ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਾ ਸੰਜੋਗ। ਉਦਰੈ ਮਾਏ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਵਿਗਾਸ। ਮਾਤਾ ਕੈ ਮਨ ਬਹੁਤ ਵਿਗਾਸ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮੈਂ ਲਿਖਿਆ ਧੁਰ ਕਾ। ਪਿਆਰੀ ਸਾਧ ਸੰਗਤ ਜੀ, ਜੋ ਅਸੀਂ ਸ਼ਬਦ ਗਾਇਨ ਕੀਤਾ ਹੈ, ਸ਼ਬਦ ਦੀਆਂ ਬਹੁਤ ਸਾਰੀਆਂ ਟਰਮਸ ਨੇ। ਮੈਂ ਥੋੜ੍ਹਾ ਕੋਸ਼ਿਸ਼ ਕਰਾਂਗਾ ਕਿ ਛੇਤੀ ਛੇਤੀ ਅਸੀਂ ਉਹਨਾਂ ਨੂੰ ਵਿਚਾਰ ਲਈਏ। ਸ਼ਬਦ ਗੁਰੂ ਗ੍ਰੰਥ ਸਾਹਿਬ ਦੇ 396 ਅੰਗ ਤੇ ਸੁਸ਼ੋਭਿਤ ਹੈ, 396। ਸ਼ਬਦ ਦਾ ਸਿਰਲੇਖ ਹੈ ਆਸਾ ਮਹਿਲਾ ਪੰਜਵਾਂ। ਆਸਾ ਰਾਗ ਵਿੱਚ ਗੁਰੂ ਅਰਜਨ ਪਾਤਸ਼ਾਹ ਦਾ ਸ਼ਬਦ ਹੈ। ਹੁਣ ਤੱਕ ਅਸੀਂ ਇਸ ਸ਼ਬਦ ਦੇ ਨਾਲ ਹਿਸਟਰੀ ਸੁਣੀ ਹੋਈ ਹੈ।
ਲੇਕਿਨ ਗੁਰੂ ਗ੍ਰੰਥ ਸਾਹਿਬ ਦਾ ਇੱਕ ਇੱਕ ਸ਼ਬਦ ਹਿਸਟਰੀ ਦੇ ਬਦਲੇ, ਹਿਸਟਰੀ ਨੂੰ ਕੰਡੈਮ ਕੀਤੇ ਬਿਨਾਂ, ਹਿਸਟਰੀ ਨੂੰ ਕ੍ਰਿਟੀਸਾਈਜ਼ ਕੀਤੇ ਬਿਨਾਂ, ਅਸੀਂ ਜੇਕਰ ਇਹ ਗਹਿਰਾਈ ਵਿੱਚ ਜਾ ਸਕੀਏ ਕਿ ਇਹ ਸ਼ਬਦ ਮੈਨੂੰ ਕੀ ਸਿਖਾਉਂਦਾ ਹੈ, ਤਾਂ ਸਾਨੂੰ ਹਰ ਸ਼ਬਦ ਚੋਂ ਆਪਣੇ ਜੀਵਨ ਬਾਰੇ ਸੇਧ ਮਿਲੇਗੀ। ਅਸੀਂ ਜਿਹੜਾ ਸ਼ਬਦ ਪੜ੍ਹਿਆ, ਇਸ ਦਾ ਰਹਾਉ ਹੈ ਜੰਮਿਆ ਪੂਤ ਭਗਤ ਗੋਬਿੰਦ ਕਾ। ਕਿਹੜੀ ਭਗਤ ਕਰਦੇ ਨੇ, ਕੀ ਵਿਧੀ ਹੈ ਜਿਹਦੇ ਨਾਲ ਸਾਡਾ ਮਨ ਰੂਪੀ ਚੰਗਾ ਪੁੱਤਰ ਜੰਮਦਾ ਹੈ? ਸਾਧ ਸੰਗਤ ਜੀ, ਸ਼ਬਦ ਇਹ ਦੁਨਿਆਵੀ ਤੌਰ ਤੇ, ਸਰੀਰਕ ਤੌਰ ਤੇ ਜਿਹੜੇ ਲੋਕਾਂ ਦੇ ਪੁੱਤਰ ਜੰਮਦੇ ਨੇ, ਉਸ ਪ੍ਰਥਾਏ ਨਹੀਂ ਹੈ। ਅਸੀਂ ਜਦੋਂ ਤੱਕ ਚੰਗੀ ਮੱਤ ਨਹੀਂ ਲੈਂਦੇ ਹਾਂ, ਸਾਡਾ ਮਨ ਰੂਪੀ ਚੰਗਾ ਪੁੱਤਰ ਨਹੀਂ ਜੰਮਦਾ। ਕਾਸ਼ ਸਾਨੂੰ ਬਾਣੀ ਪੜ੍ਹ ਪੜ੍ਹ ਕੇ ਇਹ ਜਾਚ ਆ ਜਾਏ ਕਿ ਮੈਂ ਗੁਰ ਕੈ ਸ਼ਬਦ ਬਣਾਵੋ ਇਹ ਮਨ, ਮੈਨੂੰ ਆਪਣਾ ਮਨ ਨਵਾਂ ਪੈਦਾ ਕਰਨਾ ਹੈ। ਉਹ ਸੁਚੱਜੀ ਮੱਤ ਨਾਲ ਪੈਦਾ ਹੁੰਦਾ ਹੈ। ਜੇ ਸੁਚੱਜੀ ਮੱਤ ਨਾ ਹੋਵੇ ਤਾਂ ਸਾਨੂੰ ਇਸ ਗੱਲ ਦੀ ਸੋਝੀ ਨਹੀਂ ਆਉਂਦੀ। ਗੁਰੂ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਜਿਨ ਹਰ ਹਿਰਦੈ ਨਾਮ ਨ ਬਸਿਓ, ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਤਿਨ ਮਾਤ ਕੀਜੈ ਤਿਨ ਸੁੰਜੀ ਦੇਹ ਫਿਰੈ ਬਿਨ ਨਾਵੈ, ਓਏ ਖੱਪ ਖੱਪ ਮੂਏ ਕਰਾਂਝਾ। ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ। ਇਸ ਸ਼ਬਦ ਨੂੰ ਡਿਟੇਲ ਵਿੱਚ ਅਸੀਂ ਪਹਿਲਾਂ ਵਿਚਾਰ ਚੁੱਕੇ ਹਾਂ ਔਰ ਟੀਵੀ ਟੈਲੀਕਾਸਟ ਹੋ ਚੁੱਕਾ ਹੈ। ਇਸ ਸ਼ਬਦ ਦੇ ਆਮ ਤੌਰ ਤੇ ਅਰਥ ਜਿਹੜੇ ਸੋ ਕਾਲਡ ਬ੍ਰਹਮਚਾਰੀ ਜੀ, ਬ੍ਰਹਮ ਗਿਆਨੀ ਜੀ ਸੈਲੀਬੇਸੀ 'ਚ ਰਹਿੰਦੇ ਨੇ, ਵਿਆਹ ਨਹੀਂ ਕਰਾਉਂਦੇ ਨੇ, ਉਹ ਇਸ ਦੇ ਅਰਥ ਸਾਨੂੰ ਇਹ ਸੁਣਾ ਕੇ ਜਾਂਦੇ ਨੇ, ਜਿਸ ਨੇ ਰੱਬ ਦਾ ਨਾਂ ਨਹੀਂ ਲਿਆ, ਜਿਨ ਹਰ ਹਿਰਦੈ ਨਾਮ ਨ ਬਸਿਓ, ਤਿਨ ਮਾਤ ਕੀਜੈ ਹਰ ਬਾਂਝਾ, ਉਹਦੀ ਮਾਂ ਨੂੰ ਬਾਂਝ ਕਰ ਦਿਓ। ਕਸੂਰ ਪੁੱਤਰ ਦਾ ਔਰ ਮਾਂ ਨੂੰ ਕਿਉਂ ਬਾਂਝ ਕਰ ਦਿਓ?
ਸੋ ਬਾਣੀ ਦੇ ਜਦੋਂ ਅਸੀਂ ਬਾਣੀ ਚੋਂ ਅਰਥ ਸਮਝਦੇ ਹਾਂ, ਬਾਹਰੋਂ ਕਿਤੋਂ ਨਹੀਂ, ਬਾਣੀ ਦੇ ਅਰਥ ਬਾਣੀ ਵਿੱਚੋਂ ਸਮਝਣੇ ਨੇ, ਤਾਂ ਸਾਡੇ ਸਾਹਮਣੇ ਸ਼ਬਦ ਆਏਗਾ ਗੌੜੀ ਰਾਗ ਦਾ, ਮਾਤਾ ਮਤ ਪਿਤਾ ਸੰਤੋਖ ਸਤ ਭਾਈ ਕਰ ਇਹ ਵਿਸੇਖ। ਜਿਸ ਇਨਸਾਨ ਕੋਲ ਸੰਤੋਖ ਹੁੰਦਾ ਹੈ, ਸੰਤੋਖ ਉਸ ਦਾ ਪਿਤਾ ਹੁੰਦਾ ਹੈ, ਔਰ ਜੇ ਸੁਚੱਜੀ ਮੱਤ ਹੁੰਦੀ ਹੈ, ਇਹ ਉਹਦੀ ਮਾਤਾ ਹੁੰਦੀ ਹੈ। ਭਾਵੇਂ ਇਹ ਇਸਤਰੀ ਹੈ, ਮਰਦ ਹੈ, ਗੋਰਾ ਹੈ, ਕਾਲਾ ਹੈ, ਅਮੀਰ ਹੈ, ਗਰੀਬ ਹੈ, ਜਿਸ ਮਰਜ਼ੀ ਮਜ਼ਹਬ ਦਾ ਹੈ, ਉਹਦੀ ਮੱਤ ਨੂੰ ਮਾਤਾ ਕਹਿੰਦੇ ਨੇ। ਜਿਹੜੀ ਸਾਡੀ ਮਾਂ ਜਿਸਨੇ ਬਾਇਓਲੋਜੀਕਲੀ ਸਾਨੂੰ ਜੰਮਿਆ, ਉਸ ਦੇ ਬਾਰੇ ਗੱਲ ਨਹੀਂ ਚੱਲ ਰਹੀ। ਕਿਉਂ? ਮੈਨੂੰ ਇਹ ਕਹਿਣ ਦਾ ਹੱਕ ਹੈ ਕਿਉਂਕਿ ਗੁਰੂ ਪਾਤਸ਼ਾਹ ਬਾਣੀ ਵਿੱਚ ਰਹਾਉ ਨੂੰ ਰੱਖਦੇ ਨੇ ਔਰ ਰਹਾਉ ਮੇਰੇ ਪ੍ਰਥਾਂ ਹੀ ਚੱਲ ਰਿਹਾ ਹੈ। ਮੇਰੇ ਮਨ ਜਪ ਰਾਮ ਨਾਮ ਮਨ ਮਾਝਾ, ਗੱਲ ਮੇਰੀ ਚੱਲ ਰਹੀ ਹੈ, ਗਲਤੀ ਜੇਕਰ ਮੈਂ ਕਰਾਂ, ਮਾਂ ਨੂੰ ਕਿਉਂ ਸਜ਼ਾ ਦਿੱਤੀ ਜਾਏ? ਜਿਹੜੇ ਸੱਜਣ ਸਟੇਜ ਤੇ ਸਾਨੂੰ ਸੁਣਾ ਜਾਂਦੇ ਨੇ, ਜਨਨੀ ਜਨੈ ਤਾਂ ਭਗਤ ਜਨ, ਕਹਿ ਦਾਤਾ ਕੈ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ, ਇਹ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੈ। ਉਹ ਪਤਾ ਨਹੀਂ ਕਿੱਥੋਂ ਲੈ ਕੇ ਆਉਂਦੇ ਨੇ ਔਰ ਸਾਨੂੰ ਸੁਣਾਉਂਦੇ ਨੇ। ਕਾਸ਼ ਸੰਗਤਾਂ ਇਤਨੀਆਂ ਜਾਗ ਪੈਣ, ਕਾਸ਼ ਪ੍ਰਬੰਧਕ ਇਤਨੇ ਜਾਗ ਪੈਣ ਕਿ ਉਹਨਾਂ ਨੂੰ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਨਹੀਂ ਹੈ, ਇਹ ਗੁਰੂ ਗ੍ਰੰਥ ਸਾਹਿਬ ਦਾ ਕਨਸੈਪਟ ਹੀ ਨਹੀਂ ਹੈ ਕਿ ਇਸਤਰੀ ਨੂੰ ਨੀਵਾਂ ਪਾਇਆ ਜਾਵੇ। ਫਿਰ ਗੁਰੂ ਗ੍ਰੰਥ ਸਾਹਿਬ 'ਚੋਂ ਜਦੋਂ ਅਸੀਂ ਮੱਤ ਨੂੰ ਮਾਤਾ ਬਣਾ ਕੇ ਅਰਥ ਸਮਝਦੇ ਹਾਂ ਤਾਂ ਗੁਰੂ ਪਾਤਸ਼ਾਹ ਦਰਅਸਲ ਇਹ ਕਹਿ ਰਹੇ ਨੇ, ਜਿਨ ਹਰ ਹਿਰਦੈ ਨਾਮ ਨ ਬਸਿਓ ਤਿਨ ਮਾਤ ਕੀਜੈ ਹਰ ਬਾਂਝਾ। ਉਹਦੀ ਮੱਤ ਬਾਂਝ ਹੋ ਜਾਂਦੀ ਹੈ। ਮੱਤ ਬਾਂਝ ਦਾ ਮਤਲਬ ਕੀ ਹੁੰਦਾ ਹੈ? ਉਹਨੂੰ ਚੰਗੇ ਖਿਆਲ ਆਉਂਦੇ ਹੀ ਨਹੀਂ, ਚੰਗੇ ਖਿਆਲ ਉਪਜਦੇ ਨੇ ਤੇ ਉਹਨੂੰ ਪ੍ਰੈਕਟਿਸ ਨਹੀਂ ਕਰਦਾ। ਜਿਵੇਂ ਕਿਸੇ ਦਾ ਮਿਸਕੈਰੀਏਜ ਹੋ ਜਾਂਦਾ ਹੈ, ਚੰਗੇ ਖਿਆਲ ਆਉਂਦੇ ਨੇ, ਕਈਆਂ ਦਾ ਬੱਚਾ ਵੀ ਹੋ ਜਾਂਦਾ, ਬੱਚਾ ਹੋਣ ਤੋਂ ਬਾਅਦ ਮਰ ਜਾਂਦਾ। ਚੰਗੇ ਖਿਆਲ ਆਉਂਦੇ ਨੇ ਪਰ ਚੰਗੇ ਖਿਆਲਾਂ ਦੀ ਉਹ ਪ੍ਰੈਕਟਿਸ ਕਰਦਾ ਹੀ ਨਹੀਂ, ਅਮਲ ਵਿੱਚ ਨਹੀਂ ਲਿਆਂਦਾ, ਮਾਨੋ ਚੰਗੇ ਖਿਆਲ ਦਾ ਮਨ ਮਰ ਗਿਆ। ਜਿਨ ਹਰ ਹਿਰਦੈ ਨਾਮ ਨਾ ਬਸਿਓ, ਜੋ ਇਨਸਾਨ ਸੱਚ ਨਾਲ ਨਹੀਂ ਜੁੜਦਾ, ਤਿਨ ਮਾਤ ਮੀਨਸ ਉਹਦੀ ਮੱਤ ਬਾਂਝ ਹੋ ਜਾਂਦੀ ਹੈ। ਜਿਸ ਦਿਨ ਅਸੀਂ ਇਹ ਡਿਟੇਲ ਵਿੱਚ ਸ਼ਬਦ ਪੜ੍ਹਿਆ ਸੀ, ਉਸ ਦਿਨ ਮੈਂ ਜਜ਼ਬਾਤੀ ਹੋ ਗਿਆ ਸੀ। ਮੈਂ ਇਹ ਲਫ਼ਜ਼ ਵਰਤੇ ਸਨ, ਦੁਨੀਆ ਦੀ ਕੋਈ ਵੀ ਮਾਂ ਹੋਵੇ, ਅਮੀਰ ਗਰੀਬ, ਹਿੰਦੂ ਮੁਸਲਮਾਨ ਸਿੱਖ ਈਸਾਈ ਦੀ, ਜਿਸ ਮਰਜ਼ੀ ਸਟੇਟਸ ਦੀ, ਜਿੱਥੇ ਮਰਜ਼ੀ ਰਹਿੰਦੀ ਹੋਵੇ, ਗਰੀਬ ਤੋਂ ਗਰੀਬ ਮਾਂ ਵੀ ਆਪਣੇ ਬੱਚੇ ਨੂੰ ਜਦੋਂ 9 ਮਹੀਨੇ ਪੇਟ ਵਿੱਚ ਪਾਲਦੀ ਹੈ ਤਾਂ ਬਹੁਤ ਪਿਆਰ ਨਾਲ ਪਾਲਦੀ ਹੈ, ਬਹੁਤ ਜਜ਼ਬਾਤਾਂ ਨਾਲ ਪਾਲਦੀ ਹੈ। ਦੁਨੀਆ ਦੀ ਕੋਈ ਮਾਂ ਨਹੀਂ ਚਾਹੁੰਦੀ ਕਿ ਮੇਰਾ ਬੱਚਾ ਭੈੜਾ ਬਣੇ।
ਉਹਦੇ ਕੋਲ ਆਪਣੇ ਖਾਣ ਵਾਸਤੇ ਇੱਕ ਚਾਵਲ ਨਹੀਂ ਹੁੰਦਾ, ਪੀਣ ਵਾਸਤੇ ਇੱਕ ਗਲਾਸ ਪਾਣੀ ਨਹੀਂ ਹੁੰਦਾ, ਤਨ ਢੱਕਣ ਵਾਸਤੇ ਕੱਪੜੇ ਨਹੀਂ ਹੁੰਦੇ, ਪਸੀਨੋ ਪਸੀਨੀ ਹੋਈ ਹੁੰਦੀ ਹੈ। ਫਿਰ ਵੀ ਕਿਸੇ ਤਰ੍ਹਾਂ ਉਹ ਕੋਸ਼ਿਸ਼ ਕਰਦੀ ਹੈ ਕਿ ਮੈਂ ਬੜੇ ਲਾਡ ਪਿਆਰ ਨਾਲ ਅਦਾ ਵਿੱਚ ਆਪਣੇ ਬੱਚੇ ਨੂੰ ਮੈਂ ਦੁੱਧ ਪਿਲਾਵਾਂ। ਕਿਉਂ? ਕਿਉਂਕਿ ਮਾਂ ਦਾ ਜਜ਼ਬਾ ਹੈ। ਮਾਂ ਚਾਹੁੰਦੀ ਨਹੀਂ ਕਿ ਮੇਰਾ ਬੱਚਾ ਭੈੜਾ ਬਣੇ। ਇਹੀ ਤੇ ਕਾਰਨ ਹੈ ਕਿ ਸਾਡੇ ਘਰਾਂ ਵਿੱਚ 90 90, 100 100 ਸਾਲ ਦੀਆਂ ਮਾਵਾਂ ਭਾਵੇਂ ਬੁੱਢੀਆਂ ਹੋ ਜਾਂਦੀਆਂ, ਉਹਨਾਂ ਨੂੰ ਨਜ਼ਰ ਕੁਛ ਨਹੀਂ ਆ ਰਿਹਾ ਹੁੰਦਾ। ਉਹ ਉੱਠ ਕੇ ਸਾਨੂੰ ਮਿਲ ਨਹੀਂ ਸਕਦੀ ਹੈ, ਉਹਦੇ ਗੋਡੇ ਪੀੜ ਕਰਦੇ ਨੇ, ਉਹਦੀ ਕਮਰ ਦਰਦ ਹੈ, ਉਹ ਬੈੱਡ ਰਿਡਨ ਹੈ, ਤਾਂ ਵੀ ਉਹ ਸਾਨੂੰ ਮਰਨ ਤੱਕ, ਆਖਰੀ ਸਵਾਸ ਤੱਕ ਅਸੀਸਾਂ ਹੀ ਦਿੰਦੀਆਂ ਰਹਿੰਦੀ ਹੈ। ਮਾਂ ਦਾ ਮਤਲਬ ਘਣੀ ਛਾਂ ਹੁੰਦਾ ਹੈ, ਮਾਂ ਦਾ ਮਤਲਬ ਠੰਡੀ ਛਾਂ ਹੁੰਦਾ ਹੈ। ਮਾਵਾਂ ਠੰਡੀਆਂ ਛਾਵਾਂ ਹੁੰਦੀਆਂ। ਕੋਈ ਦੁਨੀਆ ਦੀ ਮਾਂ ਨਹੀਂ ਚਾਹੁੰਦੀ ਮੇਰਾ ਬੱਚਾ ਭੈੜਾ ਬਣੇ। ਫਿਰ ਇਹਦਾ ਮਤਲਬ ਜੋ ਇਨਸਾਨ ਭੈੜਾ ਬਣਦਾ ਹੈ, ਇਹ ਉਸਦੇ ਆਪਣੇ ਮਨ ਕੀ ਮੱਤ ਹੁੰਦੀ ਹੈ। ਇਸ ਮਨ ਕੀ ਮੱਤ ਨੂੰ ਘਰ ਕੀ ਨਾਰ ਕਹਿੰਦੇ ਨੇ, ਇਸ ਮਨ ਕੀ ਮੱਤ ਨੂੰ ਗੀਹਨ ਕਹਿੰਦੇ ਨੇ। ਘਰ ਕੀ ਗੀਹਨ ਚੰਗੀ ਜਨ ਧੰਨਾ ਲੇਵੇ ਮੰਗੀ। ਧੰਨਾ ਜੀ ਦੁਨਿਆਵੀ ਤੌਰ ਤੇ ਵਹੁਟੀ ਨਹੀਂ ਮੰਗ ਰਹੇ ਨੇ। ਕਾਸ਼ ਇਸ ਤਰ੍ਹਾਂ gurbani ਦੀ ਵਿਚਾਰ ਹੋਇਆ ਕਰੇ ਕਿ ਧੰਨਾ ਜੀ ਆਰਤਾ ਸ਼ਬਦ ਦੇ ਅੰਦਰ ਘਰ ਕੀ ਗੀਹਨ ਚੰਗੀ ਮੀਨਸ ਚੰਗੀ ਮੱਤ ਮੰਗ ਰਹੇ ਹਨ, ਘਰ ਕੀ ਨਾਰ ਚੰਗੀ ਮੰਗ ਰਹੇ ਹਨ। ਜਿਨ੍ਹਾਂ ਦੀ ਘਰ ਕੀ ਨਾਰ ਚੰਗੀ ਨਾ ਹੋਵੇ, ਚੰਗੇ ਖਿਆਲ ਨਾ ਹੋਣ, ਉਹਨਾਂ ਦੀ ਮੱਤ ਬਾਂਝ ਹੋ ਜਾਂਦੀ ਹੈ। ਤਿਨ ਸੁੰਝੀ ਦੇਹ ਫਿਰੈ ਬਿਨ ਨਾਮੈ, ਓਏ ਖੱਪ ਖੱਪ ਮੂਏ ਕਰਾਂਝਾ। ਉਹ ਦਿਨ ਰਾਤ ਕਰਾਂਝ ਦੀ ਦੁਖੀ ਟਿਊਨ ਵਿੱਚ ਰਹਿੰਦੇ ਨੇ, ਹਮੇਸ਼ਾ ਉਦਾਸ ਰਹਿੰਦੇ ਨੇ, ਅਪਸੈਟ ਰਹਿੰਦੇ ਨੇ, ਮੱਥੇ ਕੁੱਟੇ ਰਹਿੰਦੇ ਨੇ, ਗੁੱਸਾ ਚੜਿਆ ਰਹਿੰਦਾ ਹੈ, ਜ਼ੁਬਾਨ ਤੇ ਗਾਲਾਂ ਰਹਿੰਦੀਆਂ। ਉਹ ਕਰਾਂਝ ਦੀ ਧੁਨੀ ਵਿੱਚ ਜੀਂਦੇ ਨੇ। ਤਿਨ ਸੁੰਝੀ ਦੇਹ, ਉਹਨਾਂ ਦੀ ਦੇਹ ਸਤਿਗੁਰ ਦੀ ਮੱਤ, ਵਿਜ਼ਡਮ, ਚੰਗੀ ਮੱਤ ਤੋਂ ਬਿਨਾਂ ਫਿਰਦੀ ਰਹਿੰਦੀ ਹੈ। ਤਿਨ ਸੁੰਝੀ, ਖਾਲੀ, ਐਮਟੀ। ਤਿਨ ਸੁੰਝੀ ਦੇਹ ਫਿਰੈ ਬਿਨ ਨਾਵੈ, ਉਹ ਖੱਪ ਖੱਪ ਮੂਏ ਕਰਾਂਝਾ। ਕਰਾਂਝ ਦੀ ਧੁਨ ਹੁੰਦੀ ਹੈ, ਬੜਾ ਬੜਾ ਉਦਾਸੀਨ ਹੁੰਦੀ ਹੈ। ਜਦੋਂ ਅਸੀਂ ਦੇਖਦੇ ਹਾਂ ਬਚਪਨ ਤੋਂ, ਕਿਸੇ ਦਿਨ ਮਿਨਿਸਟਰ ਮਰ ਜਾਂਦਾ ਹੈ ਜਾਂ ਪ੍ਰਾਈਮ ਮਿਨਿਸਟਰ ਜਾਂ ਪ੍ਰੈਜ਼ੀਡੈਂਟ, ਤਾਂ 7 ਦਿਨ ਕੋਈ ਐਂਟਰਟੇਨਮੈਂਟ ਨਹੀਂ ਆਉਂਦਾ, ਨਾ ਟੀਵੀ ਤੇ ਨਾ ਰੇਡੀਓ ਤੇ। ਇੱਕੋ ਇੱਕ ਬੜੀ ਉਦਾਸੀਨ ਜਿਹੀ ਟਿਊਨ ਵੱਜਦੀ ਰਹਿੰਦੀ, ਉਹਨੂੰ ਕਰਾਂਝ ਦੀ ਧੁਨ ਕਹਿੰਦੇ ਨੇ। ਜਦੋਂ ਮਨੁੱਖ ਉਦਾਸ ਹੋ ਜਾਂਦਾ ਹੈ, ਜਦੋਂ ਮਨੁੱਖ ਭੈੜੇ ਖਿਆਲਾਂ ਵਿੱਚ ਰਹਿੰਦਾ ਹੈ, ਉਹ ਕਰਾਂਝ ਦੀ ਧੁਨੀ ਵਿੱਚ ਆਪਣੇ ਸਰੀਰ ਨੂੰ ਜੀਂਦਾ ਰਹਿੰਦਾ ਹੈ। ਗੁਰੂ ਪਾਤਸ਼ਾਹ ਮਦਰ ਨੂੰ ਨਹੀਂ ਕਹਿ ਰਹੇ ਨੇ। ਜੰਮਿਆ ਪੂਤ ਭਗਤ ਗੋਬਿੰਦ ਕਾ। ਭਗਤ ਕੀ ਹੁੰਦਾ ਹੈ ਅਤੇ ਗੋਬਿੰਦ ਕੀ ਹੁੰਦਾ? ਗੋਬਿੰਦ ਦਾ ਮਤਲਬ ਹੁੰਦਾ, ਗੋ ਮਤਲਬ ਧਰਤੀ, ਬਿੰਦ ਮਤਲਬ ਧਰਤੀ ਨੂੰ ਸਟੇਬਲ ਕਰਨ ਵਾਲੀ ਮੱਤ।
ਗੋਬਿੰਦ, ਗੋ ਮੀਨਸ ਧਰਤੀ, ਮੇਰੇ ਮਨ ਦੀ ਧਰਤੀ, ਔਰ ਮੇਰਾ ਮਨ ਸਟੇਬਲ ਹੈ ਨਹੀਂ। ਕਬੂ ਜੀਅੜਾ ਊਭ ਚੜਤਾ ਹੈ, ਕਬੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਤਾ, ਚਾਰੇ ਕੁੰਡਾ ਪਾਲੇ। ਅਸੀਂ ਡਿਸਟਰਬ ਰਹਿੰਦੇ ਹਾਂ, ਖਿਨ ਵਿੱਚ ਖੁਸ਼, ਖਿਨ ਵਿੱਚ ਮਾਸਾ ਦੁਖੀ। ਜਬ ਕਛ ਪਾਵਤ ਤਬ ਗਰਬ ਕਰਤਾ ਹੈ, ਮਾਇਆ ਗਈ ਤਾਂ ਰੋਵਣ ਲਗਤਾ ਹੈ। ਅਸੀਂ ਦਿਨ ਰਾਤ ਇਸ ਤਰ੍ਹਾਂ ਅਪਸੈਟ ਰਹਿੰਦੇ ਹਾਂ। ਮੇਰੀ ਮਨ ਮਰਜ਼ੀ ਚੱਲ ਗਈ ਤੇ ਮੈਂ ਖੁਸ਼, ਮੇਰੀ ਮਨ ਮਰਜ਼ੀ ਮੁਤਾਬਕ ਨਹੀਂ ਹੋਇਆ ਤੇ ਮੈਂ ਉਦਾਸ ਔਰ ਅਪਸੈਟ। ਜੰਮਿਆ ਪੂਤ ਭਗਤ ਗੋਬਿੰਦ ਕਾ। ਭਗਤ ਕੀ ਹੁੰਦਾ ਹੈ? ਭਗਤ ਕੋਈ ਇਨਸਾਨ ਨਹੀਂ ਹੁੰਦਾ ਹੈ। ਭਗਤ ਦਾ ਮਤਲਬ ਹੁੰਦਾ ਹੈ ਜਿਸ ਤਰ੍ਹਾਂ ਮੇਰਾ ਹਾਰਟ ਮੇਰੇ ਸਾਰੇ ਇੰਦਰੀ ਗਿਆਨ ਇੰਦਰੀਆਂ ਨੂੰ, ਪੂਰੀ ਮੇਰੀ ਬਾਡੀ ਨੂੰ ਬਲੱਡ ਸਾਫ਼ ਕਰਕੇ ਟਰਾਂਸਮਿਟ ਕਰਦਾ ਹੈ, ਤਾਂ ਮੈਂ ਜੀਵਿਤ ਰਹਿੰਦਾ ਹਾਂ। Heart works, blood purifies, it transmits the blood to every each nook and corner of the body, ਤਾਂ ਮੈਂ ਜੀਵਿਤ ਰਹਿੰਦਾ। ਗੁਰਮਤਿ ਦਾ ਕਨਸੈਪਟ ਕੀ ਹੈ? ਸਰੀਰਕ ਤਲ ਤੇ ਨਹੀਂ। ਗੁਰਮਤਿ ਦਾ ਕਨਸੈਪਟ ਹੈ ਇਨਰ, ਅੰਦਰ, ਮਾਨਸਿਕ। ਮਾਨਸਿਕ ਤੌਰ ਤੇ ਮਨੁੱਖ ਨੂੰ ਜੀਵਿਤ ਰੱਖਣ ਵਾਸਤੇ ਗੁਰੂ ਪਾਤਸ਼ਾਹ ਕਹਿੰਦੇ ਨੇ, ਨਾਨਕ ਜਿਤ ਵੇਲਾ ਵਿਸਰੈ ਮੇਰਾ ਸੁਆਮੀ ਤਿਤ ਵੇਲਾ ਮਰ ਜਾਏ ਜੀਉ ਮੇਰਾ। ਮੈਂ ਉਸੇ ਵੇਲੇ ਮਰ ਜਾਂਦਾ ਜਦੋਂ ਮੈਂ ਸੱਚ ਨੂੰ ਪੱਲੇ ਨਹੀਂ ਬੰਨ੍ਹਦਾ। ਇਹਦਾ ਮਤਲਬ ਮੈਨੂੰ ਸੱਚ ਦੀ ਆਕਸੀਜਨ ਚਾਹੀਦੀ ਹੈ। ਮੇਰੇ ਮਨ ਨੂੰ ਸੱਚ ਦੀ ਆਕਸੀਜਨ ਚਾਹੀਦੀ ਹੈ। ਸੱਚ ਦੀ ਆਕਸੀਜਨ ਨੂੰ ਗੁਰਮਤਿ ਵਿੱਚ ਪਵਨ ਗੁਰੂ ਕਹਿੰਦੇ ਨੇ। ਪਵਨ ਗੁਰੂ, ਗੁਰੂ ਦੀ ਮੱਤ ਰੂਪੀ ਪਵਨ ਵਿਜ਼ਡਮ ਚਾਹੀਦੀ ਹੈ। ਜਦੋਂ ਪਵਨ ਗੁਰੂ ਮੇਰਾ ਮਨ ਲੈਂਦਾ ਹੈ ਨਾ, ਵਿਜ਼ਡਮ, ਸਤਿਗੁਰ ਦੀ ਮੱਤ ਦਾ ਤਤ ਗਿਆਨ, ਸੁਚੱਜੀ ਮੱਤ ਜਦੋਂ ਲੈਂਦਾ ਹੈ, ਤਾਂ ਜਦੋਂ ਉਹ ਬਾਕੀ ਦੇ ਇੰਦਰੀ ਗਿਆਨ ਇੰਦਰੀਆਂ ਨੂੰ ਵੰਡਦਾ ਹੈ, ਇਸ ਅਵਸਥਾ ਨੂੰ ਭਗਤ ਕਹਿੰਦੇ ਨੇ। ਹਾਰਟ ਬਲੱਡ ਵੰਡਦਾ ਹੈ ਤਾਂ ਜੀਂਦੇ ਹਾਂ, ਮਨ ਇੰਦਰੀਆਂ ਗਿਆਨ ਇੰਦਰੀਆਂ ਨੂੰ ਸੱਚ ਦੀ ਮੱਤ ਵੰਡਦਾ ਹੈ ਤਾਂ ਇਸ ਅਵਸਥਾ ਨੂੰ ਭਗਤ ਕਹਿੰਦੇ ਨੇ, ਤਾਂ ਜੀਂਦੇ ਹਾਂ। ਅਦਰਵਾਈਜ਼ ਮਤ ਕੋਈ ਜਾਣੈ ਜਗ ਜੀਵਦਾ ਦੂਜੈ ਭਾਇ ਮੁਈ ਆਸ। ਅਸੀਂ ਜੀਂਦੇ ਹੈ ਹੀ ਨਹੀਂ ਹਾਂ, ਅਸੀਂ ਮੋਏ ਹੋਏ ਹਾਂ, ਅਸੀਂ ਟੁਰਦਾ ਫਿਰਦਾ ਲਾਸ਼ ਹਾਂ। ਅਸੀਂ ਇਸ ਜੀਵਨ ਨੂੰ ਗਲਤੀ ਦੇ ਨਾਲ ਮਨੁੱਖਾ ਜੀਵਨ ਸਮਝ ਰਹੇ ਹਾਂ, ਬਾਈ ਮਿਸਟੇਕ, ਬਾਈ ਡਿਫਾਲਟ। ਅਸੀਂ ਭੁਲੇਖੇ ਚ ਹਾਂ, ਭਰਮ ਵਿੱਚ ਹਾਂ। ਗੁਰੂ ਪਾਤਸ਼ਾਹ ਕਹਿੰਦੇ ਨੇ, ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐ। ਇਹਨੂੰ ਮਾਨਸ ਜੂਨ ਆਖਦੇ ਹੀ ਨਹੀਂ ਨੇ ਜੇ ਤੂੰ ਸਤਿਗੁਰ ਦੀ ਮੱਤ ਨਹੀਂ ਲਈ। ਜਿਨੀ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਐ। ਅੱਛਾ, ਗੁਰੂ ਪਾਤਸ਼ਾਹ ਫਿਰ ਉਹਨਾਂ ਨੂੰ ਕੀ ਕਹਿੰਦੇ ਹੋ? ਪਸ਼ੂ ਢੋਰ ਗਵਾਰ।
ਗੁਰੂ ਪਾਤਸ਼ਾਹ ਇਸ ਨੂੰ ਮਨੁੱਖਾ ਦੇਹੀ ਮੰਨਦੇ ਹੀ ਨਹੀਂ, ਬਲਕਿ ਇਸ ਨੂੰ ਕਹਿੰਦੇ ਨੇ ਤੂੰ ਹੈ ਪਸ਼ੂ, ਪਸ਼ੂ ਮਾਨਸ ਚੰਮ ਪਲੇਟੇ, ਮਨੁੱਖਾਂ ਦਾ ਚਮੜਾ ਤੂੰ ਲਪੇਟਿਆ ਹੋਇਆ, ਅੰਦਰੋਂ ਕਰਤੂਤ ਪਸ਼ੂ ਕੀ ਮਾਨਸ ਜਾਤ ਹੈ ਤੂੰ। ਜੰਮਿਆ ਪੂਤ ਭਗਤ ਗੋਬਿੰਦ ਕਾ, ਕੀ ਕਰਾਂ ਜੋ ਮੇਰਾ ਮਨ ਰੂਪੀ ਪੁੱਤਰ ਜੰਮ ਪਵੇ। ਤੇ ਇਸ ਸ਼ਬਦ ਹੀ ਦੱਸਿਆ ਜੰਮਿਆ, ਜੰਮ ਪਿਆ। ਸਾਧ ਸੰਗਤ, ਜਿਸ ਦਿਨ ਸਾਡਾ ਮਨ ਸਤਿਗੁਰ ਦੀ ਮੱਤ ਲੈਂਦਾ ਹੈ, ਸਤਿਗੁਰ ਦੀ ਮੱਤ ਮਿਲਦੀ ਕਿੱਥੋਂ ਹੈ? ਸਾਧ ਸੰਗਤ ਜੀ, ਅਸੀਂ ਗੁਰੂ ਗ੍ਰੰਥ ਸਾਹਿਬ ਚੋਂ ਸਮਝਣਾ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਿਹਾ ਹੈ, ਜਿਸ ਰੱਬ ਨੂੰ ਲੱਭਦੇ ਹੋ ਆਸਮਾਨ ਤੇ, ਜਿਸ ਰੱਬ ਨੂੰ ਅਗੰਮ ਅਗੋਚਰ ਕਹਿੰਦੇ ਹੋ, ਅਗੰਮ ਰੂਪ ਕਾ ਮਨ ਮੈਂ ਥਾਨਾ। ਉਹ ਜਿਹੜਾ ਰੱਬ ਦਿਸਦਾ ਨਹੀਂ ਹੈ ਨਾ, ਉਹ ਹਿਰਦੇ 'ਚ ਵਸਦਾ ਹੈ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ। ਜਿਹੜਾ ਦਿਸਦਾ ਨਹੀਂ ਹੈ, ਅਲਖ ਪ੍ਰਭ ਲਾਖੀਐ, ਉਹਨੂੰ ਅੰਦਰ ਦਿਖਾ ਦਿੰਦਾ, ਅੰਦਰ ਮਹਿਸੂਸ ਕਰ ਦਿੰਦਾ। ਜਿਸ ਨੂੰ ਅੰਦਰ ਰੱਬ ਜੀ ਸਮਝ ਆ ਜਾਂਦੇ ਨੇ ਨਾ, ਉਸ ਨੂੰ ਪਤਾ ਲੱਗ ਜਾਂਦਾ ਹੈ gurbani ਵਿੱਚ ਗੁਰ ਪਰਮੇਸ਼ਰ ਇੱਕੋ ਜਾਨ, ਰੱਬ ਅਤੇ ਪਰਮੇਸ਼ਰ ਇੱਕੋ ਹੁੰਦਾ ਹੈ। ਉਹ ਅੰਦਰ ਦੇ ਰੱਬ ਦੇ ਖੁਦਾਈ ਪੈਗਾਮ ਨੂੰ, ਅੰਦਰ ਦੇ ਰੱਬ ਦੇ ਰੂਹ ਦੀ ਆਵਾਜ਼ ਨੂੰ, ਅੰਦਰ ਦੀ ਜ਼ਮੀਰ ਦੀ ਵਿਲ ਦੀ ਆਵਾਜ਼ ਨੂੰ ਸਤਿਗੁਰ ਕੀ ਆਵਾਜ਼ ਸੁਣਦਾ ਹੈ ਔਰ ਉਹਨੂੰ ਕਹਿੰਦੇ ਨੇ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਜਦੋਂ ਤੱਕ ਅੰਦਰ ਦੀ ਆਵਾਜ਼ ਨਹੀਂ ਸੁਣਾਂਗੇ, ਸਾਡੀ ਚਿੰਤਾ, ਫਿਕਰ, ਤੌਖਲੇ, ਖਟਕੇ, ਡਰ ਦੂਰ ਨਹੀਂ ਹੋਣਗੇ। ਅੰਦਰ ਦੀ ਆਵਾਜ਼, ਸਾਧ ਸੰਗਤ ਜੀ, ਮੈਂ ਪੜ੍ਹ ਕੇ ਹੈਰਾਨ ਹੋ ਰਿਹਾ ਸੀ। ਗੁਰੂ ਪਾਤਸ਼ਾਹ ਕਹਿੰਦੇ ਨੇ, ਨੀਕੀ ਜੀ ਕੀ ਹਰ ਕਥਾ ਉੱਤਮ, ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ। ਨੀਕੀ ਜੀ ਕੀ ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ, ਆਨ ਸਗਲ ਰਸ ਫੀਕੀ ਰੇ। ਗੁਰੂ ਪਾਤਸ਼ਾਹ ਕਹਿੰਦੇ ਨੇ ਨੀਕੀ ਹੁੰਦਾ ਚੰਗੀ, ਜੀ ਕੀ ਅੰਦਰ ਦੀ ਆਵਾਜ਼, ਅੰਦਰ ਦੀ ਆਵਾਜ਼ ਨੂੰ ਹਰ ਕਥਾ ਕਹਿੰਦੇ ਨੇ। ਅੰਦਰ ਦੀ ਆਵਾਜ਼ ਮੀਨਸ ਵਿਜ਼ਡਮ, ਜਿਹੜਾ ਮੈਨੂੰ ਸੱਚ ਦਾ ਸੁਨੇਹਾ ਦਿੰਦੀ ਹੈ ਉਹਨੂੰ ਹਰ ਕਥਾ ਕਹਿੰਦੇ ਨੇ। ਕਥਾ ਡਸ ਨਾਟ ਮੀਨ ਕਿ ਰੱਬ ਜੀ ਕਦੋਂ ਪੈਦਾ ਹੋਇਆ ਕਦੋਂ ਮਰ ਗਏ, ਕਿਉਂਕਿ ਰੱਬ ਜੀ ਤੇ ਮਰਦਾ ਹੀ ਨਹੀਂ।
ਅਜੂਨੀ ਨੇ, ਅਕਾਲ ਮੂਰਤ ਨੇ। ਕਥਾ ਕੀਤੀ ਹੀ ਨਹੀਂ ਜਾ ਸਕਦੀ ਰੱਬ ਦੀ। ਅੰਦਰ ਦੇ ਸੁਨੇ ਨੂੰ ਸੁਣਨਾ ਨੀਕੀ ਜੀ ਕੀ ਸਭ ਤੋਂ ਚੰਗੀ ਗੱਲ ਹੈ, ਅੰਦਰ ਦੀ ਗੱਲ ਸੁਣਿਆ ਕਰ। ਹਰ ਕਥਾ ਉੱਤਮ, ਆਨ ਸਗਲ ਰਸ ਫੀਕੀ ਰੇ। ਹੋਰ ਜਿਹੜੀ ਗੱਲ ਸੁਣਦਾ ਔਰ ਰਸ ਲੈਂਦਾ ਨਾ, ਉਹ ਫਿੱਕੀ ਹੈ। ਇਹਦਾ ਮਤਲਬ ਅੰਦਰ ਦੀ ਗੱਲ ਸੁਣਿਆ ਕਰ। ਸਾਧ ਸੰਗਤ ਜੀ, ਬਹੁਤ ਸੌਖੇ ਸਾਦੇ ਲਫ਼ਜ਼ਾਂ ਨਾਲ ਮੈਂ ਚੱਲ ਰਿਹਾ। ਹੋ ਸਕਦਾ ਮੇਰਾ ਸ਼ਬਦ ਕੰਪਲੀਟ ਵੀ ਨਾ ਹੋਵੇ ਅੱਜ, ਔਰ ਹੋ ਸਕਦਾ ਹੈ ਕਿ ਕੰਪਲੀਟ ਹੋ ਜਾਏ, ਲੇਕਿਨ ਜੇ ਇੱਕ ਇੱਕ ਟਰਮ ਬੜੇ ਆਰਾਮ ਨਾਲ ਸਮਝਾਂਗੇ। ਅੰਦਰ ਦੀ ਆਵਾਜ਼ ਸੁਣਿਆ ਕਰ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਬਾਣੀ ਚ ਕਹਿੰਦੇ ਨੇ ਘਟ ਘਟ ਮੈਂ ਹਰਜੂ ਬਸੈ। ਇਹਦਾ ਮਤਲਬ ਅੰਦਰ ਦੀ ਗੱਲ, ਹਰ ਕੋਈ ਆਪਣੇ ਅੰਦਰ ਦੀ ਗੱਲ ਸੁਣ ਸਕਦਾ। ਕਿਉਂ? ਕਿਉਂਕਿ ਹਰ ਕਿਸੇ ਦੇ ਅੰਦਰ ਰੱਬ ਜੀ ਵਸਦੇ ਨੇ। ਉਹਨੂੰ ਪਤਾ ਹੀ ਕਹਿੰਦੇ ਨੇ ਮੇਰਾ ਸਤਿਗੁਰ ਰਖਵਾਲਾ ਹੋਆ ਮੇਰਾ। ਹਰ ਕੋਈ ਜਦੋਂ ਆਪਣੇ ਅੰਦਰ ਦੀ ਗੱਲ ਸੁਣੇਗਾ, ਮੇਰਾ ਸਤਿਗੁਰ ਡਸ ਨਾਟ ਮੀਨ ਸਿੱਖਾਂ ਦਾ ਸਤਿਗੁਰ ਜੀ। Gurbani ਯੂਨੀਵਰਸਲ ਟਰੁੱਥ ਹੈ। ਦੁਨੀਆ ਦਾ ਕੋਈ ਵੀ ਮਨੁੱਖ ਜਦੋਂ ਆਪਣੇ ਅੰਦਰ ਗੋਡ, ਅੰਦਰ ਦੇ ਰਾਮ, ਅੰਦਰ ਦੇ ਵਾਹਿਗੁਰੂ, ਅੰਦਰ ਦੇ ਅੱਲਾ, ਅੰਦਰ ਦੇ ਖੁਦਾ, ਅੰਦਰ ਦੇ ਗੋਡ, ਅੰਦਰ ਦੇ ਬੀਠਲ, ਅੰਦਰ ਦੇ ਹਰੀ ਦੀ ਗੱਲ ਕਰੇਗਾ ਨਾ, ਤਾਂ ਉਹਨੂੰ ਪਤਾ ਕੀ ਕਹੇਗਾ? ਮੇਰੇ, ਮੇਰਾ ਰਾਮ, ਮੇਰੇ ਪ੍ਰਭ, ਮੇਰਾ ਹਰਜੀ, ਮੇਰਾ ਸਤਿਗੁਰ। ਉਹਨੂੰ ਕਹਿੰਦੇ ਨੇ ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸੱਚ ਟੇਕ ਤੂੰ। ਮੇਰੇ ਸਤਿਗੁਰ ਪੂਰੇ, ਮੈਂ ਗਰੀਬ ਸੱਚ ਟੇਕ ਤੂੰ। ਦੇਖ ਤੁਮਾਰਾ ਦਰਸ਼ਨੋ, ਦੇਖ ਤੁਮਾਰਾ ਦਰਸ਼ਨੋ, ਮੇਰਾ ਮਨ ਤੀਰੇ। ਮੈਂ ਗਰੀਬ ਸੱਚ ਟੇਕ ਤੂੰ, ਮੇਰੇ ਸਤਿਗੁਰ ਪੂਰੇ। ਮੈਂ ਗਰੀਬ ਸੱਚ ਟੇਕ ਤੂੰ। ਅੰਦਰ ਦੇ ਰੱਬ ਦੀ ਟੇਕ ਰੱਖੀ ਜਾਂਦੀ ਹੈ, ਉਹਨੂੰ ਕਹਿੰਦੇ ਨੇ ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਜਿਸ ਨੂੰ ਅੰਦਰ ਦੇ ਘਰ ਦੀ ਗੱਲ ਸਮਝ ਆ ਜਾਂਦੀ ਹੈ, ਉਹ ਇੰਟਰੋਸਪੈਕਟਿਵ ਹੋ ਜਾਂਦਾ ਹੈ, ਉਹ ਆਪਣੇ ਅੰਦਰ ਚਲਾ ਜਾਂਦਾ ਹੈ। ਅੰਦਰ ਜਾਣ ਵਾਸਤੇ ਉਹਨੂੰ ਕੋਈ ਰੋਕ ਨਹੀਂ ਸਕਦਾ, ਕੋਈ ਰੁਕਾਵਟ ਨਹੀਂ ਪਾ ਸਕਦਾ ਸਾਨੂੰ ਅੰਦਰ ਜਾਣ ਤੋਂ। ਅੰਦਰ ਜਿਹੜੀ ਗੱਲ ਹੈ ਨਾ ਰੱਬ ਜੀ ਦੀ, ਉਹਨੂੰ ਜਪਜੀ ਸਾਹਿਬ ਵਿੱਚ ਸਾਡੀ ਪੈਨ ਡਰਾਈਵ ਬਾਹਰ ਤੁਹਾਨੂੰ ਮਿਲੇਗੀ, ਕੰਪਲੀਟ ਉਸ ਦੀ ਵਿਚਾਰ ਸੰਗਤਾਂ ਵਿੱਚ ਸਾਂਝ ਕੀਤੀ ਹੈ। ਪੁਸਤਕ ਮਿਲੇਗੀ ਸਚਿਆਰਾ ਕਿਵੇਂ ਬਣੀ ਹੈ, ਉਹਦੇ ਵਿੱਚ ਅਸੀਂ ਪਹਿਲੀ ਪੌੜੀ ਵਿੱਚ ਡਿਸਕਸ ਕੀਤਾ ਹੈ ਕਿਵ ਸਚਿਆਰਾ ਹੋਈਐ, ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ, ਕਿਵ ਕੂੜੈ ਹੁਕਮ ਰਜ਼ਾਈ ਚੱਲਣਾ, ਹੁਕਮ ਰਜ਼ਾਈ ਚੱਲਣਾ, ਨਾਨਕ ਲਿਖਿਆ ਨਾਲ, ਨਾਨਕ ਲਿਖਿਆ ਨਾਲ, ਕਿਵ ਸਚਿਆਰਾ ਹੋਈਐ। ਸਵਾਲ ਪੁੱਛਿਆ ਜਪਜੀ ਸਾਹਿਬ ਵਿੱਚ ਸਚਿਆਰਾ ਕਿਵੇਂ ਬਣਾ? ਗੁਰੂ ਪਾਤਸ਼ਾਹ ਕਹਿੰਦੇ ਨੇ ਹੁਕਮ ਰਜ਼ਾਈ ਚੱਲਣਾ। ਕਿਹੜੇ ਹੁਕਮ ਦੀ ਰਜ਼ਾ ਅਨੁਸਾਰ ਚੱਲਣਾ? ਕਹਿੰਦੇ ਨਾਨਕ ਲਿਖਿਆ ਨਾਲ। ਤੇਰੇ ਅੰਦਰ ਰੱਬ ਜੀ ਰਹਿੰਦੇ ਨੇ, ਰੱਬ ਜੀ ਜੋ ਕਹਿੰਦੇ ਨੇ ਉਹ ਰੱਬ ਜੀ ਦਾ ਸੁਨੇਹਾ ਲਿਖਿਆ ਹੋਇਆ, ਉਸ ਨੂੰ ਸੁਣ ਲੈ, ਉਸ ਨੂੰ ਪੜ੍ਹ ਲੈ, ਅੰਦਰ ਦੀ ਪੜ੍ਹ ਲੈਣਾ, ਅੰਦਰ ਦੀ ਸਿੱਖ ਲੈਣਾ, ਅੰਦਰ ਦੀ ਸੁਣ ਲੈ। ਉਹ ਨੀਕੀ ਜੀ ਕੀ ਹਰ ਕਥਾ ਉੱਤਮ ਹੈ। ਸਾਧ ਸੰਗਤ ਜੀ, ਸਾਡੇ ਸਭ ਦੇ ਅੰਦਰ ਰੱਬ ਜੀ ਵਸਦੇ ਨੇ। ਰੱਬ ਅਤੇ ਸਤਿਗੁਰ ਗੁਰਮਤਿ ਵਿੱਚ ਇੱਕੋ ਕਨਸੈਪਟ ਨੂੰ ਕਹਿੰਦੇ ਨੇ। ਰੱਬ ਮੀਨ ਸੱਚ ਦਾ ਗਿਆਨ, ਸੱਚ ਦਾ ਗਿਆਨ ਮੀਨ ਰੱਬ ਜੀ, ਰੱਬ ਜੀ ਮੀਨਸ ਸ਼ਬਦ ਗੁਰੂ, ਸ਼ਬਦ ਗੁਰੂ ਮੀਨਸ ਗੁਰ ਪਰਮੇਸ਼ਰ ਏਕੋ ਜਾਨ, ਉਹਨੂੰ ਕਹਿੰਦੇ ਨੇ। ਪ੍ਰਗਟਿਆ ਸਭ ਮਹਿ, ਲਿਖਿਆ ਧੁਰ ਕਾ। ਲਿਖਿਆ ਧੁਰ ਕਾ ਕੀ ਹੈ? ਇਹਨੂੰ ਅੰਦਰ ਨੂੰ ਧੁਰ ਕਹਿੰਦੇ ਨੇ। ਨਾਨਕ ਲਿਖਿਆ ਨਾਲ, ਅੰਦਰ ਨੂੰ ਧੁਰ ਕੀ ਆਵਾਜ਼ ਕਹਿੰਦੇ ਨੇ।
ਅੰਦਰ ਦੀ ਆਵਾਜ਼ ਨੂੰ ਧੁਰ ਕੀ ਬਾਣੀ ਕਹਿੰਦੇ ਨੇ। ਇੱਥੇ ਮੈਂ ਥੋੜ੍ਹਾ ਜਿਹਾ ਪੌਜ਼ ਕਰਨਾ ਕਿਉਂਕਿ ਤੁਹਾਡਾ ਕੁਐਸਚਨ ਪੈਦਾ ਹੋ ਸਕਦਾ ਹੈ, ਜੋ ਆਮ ਇਹ ਸਾਰੇ ਨੌਜਵਾਨ ਮੈਨੂੰ ਪੁੱਛਦੇ ਨੇ, ਵੀਰ ਜੀ ਤੁਸੀਂ ਨਾ ਜਿਤਨੇ ਬੋਲਣ ਵਾਲੇ ਹੋ ਨਾ, ਲੈਕਚਰ ਦੇਣ ਵਾਲੇ ਹੋ, ਸਾਰੇ ਤੁਸੀਂ ਕਹਿ ਦਿੰਦੇ ਹੋ ਕਿ ਮਨ ਕੀ ਮੱਤ ਦੀ ਆਵਾਜ਼ ਨਹੀਂ ਸੁਣਨੀ ਚਾਹੀਦੀ, ਗੁਰੂ ਕੀ ਮੱਤ ਦੀ ਆਵਾਜ਼ ਸੁਣਨੀ ਚਾਹੀਦੀ ਹੈ। ਤਾਂ ਤੁਸੀਂ ਕਹਿ ਰਹੇ ਹੋ ਅੰਦਰ ਦੀ ਆਵਾਜ਼ ਗੁਰੂ ਕੀ ਮੱਤ ਕੀ ਆਵਾਜ਼ ਹੈ, ਪਰ ਅੰਦਰ ਹੀ ਮੇਰੇ ਮਨ ਕੀ ਮੱਤ ਦੀ ਆਵਾਜ਼ ਵੀ ਹੈ। ਮੈਂ ਡਿਫਰੈਂਸ਼ੀਏਟ ਕਿਵੇਂ ਕਰਾਂ ਜਿਹੜੀ ਅੰਦਰ ਦੀ ਆਵਾਜ਼ ਹੈ ਉਹ ਮਨ ਕੀ ਹੈ ਕਿ ਨਹੀਂ? ਇਹ ਮੈਨੂੰ ਕੁਐਸਚਨ ਕਰਦੇ ਨੇ। ਇੱਕ ਨੇ ਕੁਐਸਚਨ ਕਰਦਿਆਂ ਕਿਹਾ, ਮੇਰੇ ਮਨ ਕੀ ਆਵਾਜ਼ ਹੈ ਕਿ ਸ਼ਰਾਬ ਪੀਣੀ ਚਾਹੀਦੀ ਹੈ, ਮੇਰੇ ਮਨ ਕੀ ਆਵਾਜ਼ ਹੈ ਕਿਸੇ ਦੀ ਜੇਬ ਕੱਟ ਲੈਣੀ ਚਾਹੀਦੀ ਹੈ, ਮੇਰੇ ਮਨ ਕੀ ਆਵਾਜ਼ ਹੈ ਕਿਸੇ ਕੋਲ ਲੈ ਕੇ ਮੁੱਕਰ ਜਾਣਾ ਚਾਹੀਦਾ ਹੈ, ਮੇਰੇ ਮਨ ਕੀ ਆਵਾਜ਼ ਤੇ ਬੜੇ ਗਲਤ ਸੁਨੇਹੇ ਦਿੰਦੀ ਹੈ। ਸੋ ਮੈਂ ਇਹਨਾਂ ਨੂੰ ਬੇਨਤੀ ਕੀਤੀ, ਮਨ ਕੀ ਆਵਾਜ਼ ਵਰਸਿਸ ਨਿਜ ਘਰ ਦੇ ਅੰਦਰ ਵਸਦੇ ਰੱਬ ਜੀ ਦੀ ਆਵਾਜ਼ ਵਿੱਚ ਫਰਕ ਹੈ। ਰੱਬ ਜੀ, ਸਤਿਗੁਰ ਜੀ, ਕਨਸੈਪਟ ਹੈ ਵਰਚੂਜ਼ ਦਾ, ਮੋਰਲਸ ਦਾ, ਆਈਡੀਆਜ਼ ਦਾ। ਅੰਦਰੋਂ ਜਿਹੜੀ ਆਵਾਜ਼ ਰੱਬ ਜੀ ਦੀ ਆਉਂਦੀ ਹੈ ਉਹ ਸਿਰਫ ਚੰਗੇ ਦੀ ਆਉਂਦੀ ਹੈ, ਬਾਕੀ ਜਿਹੜੀ ਗਲਤ ਕੰਮ ਦੀ ਆਉਂਦੀ ਹੈ ਨਾ, ਉਹ ਮਨ ਕੀ ਮੱਤ ਹੁੰਦੀ ਹੈ।